Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਨੂੰ Mansa ਦੇ ਵਿੱਚ ਉਸ ਸਮੇਂ ਵੱਡਾ ਗ੍ਰਹਿਣ ਲੱਗਿਆ ਜਦੋਂ 6 ਮਾਮਲਿਆਂ ਦੇ ਵਿੱਚ ਨਾਮਜ਼ਦ ਇੱਕ ਮੁਲਜ਼ਮ ਜਿਹੜਾ ਪੁਲਿਸ ਦੀ ਗ੍ਰਿਫਤ ਚੋਂ ਹਸਪੀਟਲ ਦੇ ਵਿੱਚੋਂ ਫਰਾਰ ਹੋ ਜਾਂਦਾ। ਮੁਲਜ਼ਮ ਦਾ ਜਿਹੜਾ Mansa ਪੁਲਿਸ ਵੱਲੋਂ ਮੈਡੀਕਲ ਕਰਵਾਇਆ ਜਾਂਦਾ ਤੇ ਇੱਥੋਂ ਮੁਲਜ਼ਮ ਬੜੇ ਜਿਹੜਾ ਸਾਤਰ ਦਿਮਾਗ ਜਿਹੜਾ ਆਪਣਾ ਵਰਤ ਕੇ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਜਾਂਦਾ, ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੁੰਦਾ। ਤਾਂ ਇਹ ਉਹ ਜਗ੍ਹਾ ਗੀ ਜਿੱਥੋਂ ਮੁਲਜ਼ਮ ਜਿਹੜਾ ਪੁਲਿਸ ਦੇ ਸਾਹਮਣੇ ਬਿਲਕੁਲ ਜਿਹੜਾ ਰਫੂ ਚੱਕਰ ਹੋ ਜਾਂਦਾ। ਇਹ ਸਾਹਮਣੇ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਉਹ ਕੈਮਰਾ ਜਿੱਥੇ ਮੁਲਜ਼ਮ ਜਦੋਂ ਇਸ ਜਗ੍ਹਾ ਦੇ ਉੱਤੋਂ ਫਰਾਰ ਹੁੰਦਾ ਤਾਂ ਉਹ ਪੂਰਾ ਜਿਹੜੀ ਇੱਥੋਂ ਦੀ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈਗੀ। ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਨੂੰ Mansa ਦੇ ਵਿੱਚ ਉਸ ਸਮੇਂ ਵੱਡਾ ਗ੍ਰਹਿਣ ਲੱਗਿਆ ਜਦੋਂ 6 ਮਾਮਲਿਆਂ ਦੇ ਵਿੱਚ ਨਾਮਜ਼ਦ ਇੱਕ ਮੁਲਜ਼ਮ ਜਿਹੜਾ ਪੁਲਿਸ ਦੀ ਗ੍ਰਿਫਤ ਚੋਂ ਹਸਪੀਟਲ ਦੇ ਵਿੱਚੋਂ ਫਰਾਰ ਹੋ ਜਾਂਦਾ। ਦੱਸਾਂਗੇ ਤੁਹਾਨੂੰ ਪੂਰਾ ਕੀ ਮਾਮਲਾ, ਆਓ ਸਮਝਾਉਂਦੇ ਹਾਂ ਤੁਹਾਨੂੰ। ਇਹ Mansa ਸਿਵਲ ਹਸਪੀਟਲ ਆ ਜਿੱਥੇ ਮੁਲਜ਼ਮ ਸੰਦੀਪ ਸਿੰਘ ਨੂੰ ਜਿਹੜਾ NDPS act ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਤੇ ਅੱਜ ਜਿਹੜਾ ਉਸਨੂੰ 18,200 ਰੁਪਏ ਦੇ ਕਰੀਬ ਡਰੱਗ ਮਨੀ ਤੇ ਕੁਛ ਜਿਹੜਾ ਚਿੱਟੇ ਸਮੇਤ ਕਾਬੂ ਕਰਕੇ Mansa ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਸੀ। ਇਹ ਉਹ ਜਗ੍ਹਾ ਗੀ ਜਿੱਥੇ ਉਸ ਦਾ ਮੈਡੀਕਲ ਕਰਵਾਇਆ ਜਾਂਦਾ। ਦਿਖਾਵਾਂਗੇ ਤੁਹਾਨੂੰ ਤਸਵੀਰਾਂ। ਇਹ ਸਾਹਮਣੇ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ ਤੇ ਮੁਲਜ਼ਮ ਦਾ ਜਿਹੜਾ Mansa ਪੁਲਿਸ ਵੱਲੋਂ ਮੈਡੀਕਲ ਕਰਵਾਇਆ ਜਾਂਦਾ ਤੇ ਇੱਥੋਂ ਮੁਲਜ਼ਮ ਬੜੇ ਜਿਹੜਾ ਸਾਤਰ ਦਿਮਾਗ ਜਿਹੜਾ ਆਪਣਾ ਵਰਤ ਕੇ ਇਸ ਜਗ੍ਹਾ ਦੇ ਉੱਪਰੋਂ ਫਰਾਰ ਹੋ ਜਾਂਦਾ, ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੁੰਦਾ। ਤਾਂ ਇਹ ਉਹ ਜਗ੍ਹਾ ਗੀ ਜਿੱਥੋਂ ਮੁਲਜ਼ਮ ਜਿਹੜਾ ਪੁਲਿਸ ਦੇ ਸਾਹਮਣੇ ਬਿਲਕੁਲ ਜਿਹੜਾ ਰਫੂ ਚੱਕਰ ਹੋ ਜਾਂਦਾ। ਇਹ ਸਾਹਮਣੇ ਜੋ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਉਹ ਕੈਮਰਾ ਜਿੱਥੇ ਮੁਲਜ਼ਮ ਜਦੋਂ ਇਸ ਜਗ੍ਹਾ ਦੇ ਉੱਤੋਂ ਫਰਾਰ ਹੁੰਦਾ ਤਾਂ ਉਹ ਪੂਰਾ ਜਿਹੜੀ ਇੱਥੋਂ ਦੀ ਘਟਨਾ CCTV ਦੇ ਵਿੱਚ ਕੈਦ ਹੋ ਜਾਂਦੀ ਹੈਗੀ। ਤਾਂ ਇੱਕ ਵੱਡਾ ਸਵਾਲੀਆ ਚਿੰਨ੍ਹ Mansa ਪੁਲਿਸ ਦੇ ਉੱਤੇ ਖੜਾ ਹੋ ਗਿਆ, ਕਿਉਂਕਿ ਜਿਸ NDPS act ਦੇ ਵਿੱਚ 6 ਦੇ ਕਰੀਬ ਜਿਹੜੇ ਮਾਮਲੇ ਦਰਜ ਹੋਣ ਤੇ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਇਸ ਤਰ੍ਹਾਂ ਮੁਲਜ਼ਮ ਭੱਜ ਜਾਣਾ, ਇਹ ਕੋਈ ਪਹਿਲੀ ਘਟਨਾ ਨਹੀਂ। ਪਹਿਲਾਂ ਵੀ ਵੱਡੇ ਵੱਡੇ ਮੁਲਜ਼ਮ ਜਿਹੜੇ ਪੁਲਿਸ ਦੇ ਹੱਥੋਂ ਜਿਹੜੇ ਰਫੂ ਚੱਕਰ ਹੋ ਜਾਂਦੇ ਆ। ਇਹ ਵੱਡਾ ਸਵਾਲ Mansa ਪੁਲਿਸ ਦੇ ਉੱਪਰ ਇੱਕ ਮੁਲਜ਼ਮ ਨੇ ਖੜਾ ਕਰ ਦਿੱਤਾ ਗਾ। ਦੂਜੀ ਤਰਫ ਦੇਖਿਆ ਜਾਵੇ ਤਾਂ Mansa ਪੁਲਿਸ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਵੱਖ-ਵੱਖ ਜਗ੍ਹਾ ਛਾਪੇਮਾਰੀ ਕਰ ਰਹੀ ਆ, ਮੁਲਜ਼ਮ ਦੀ ਜਿਹੜੀ ਭਾਲ ਕੀਤੀ ਜਾ ਰਹੀ ਆ। ਪੁਲਿਸ ਨਾਲ ਜਦੋਂ ਇਸ ਮਾਮਲੇ ਦੇ ਉੱਪਰ ਗੱਲਬਾਤ ਕਰਨੀ ਚਾਹੀਦਾ, ਪੁਲਿਸ ਨੇ ਮੀਡੀਆ ਦੇ ਕੋਲੋਂ ਦੂਰੀ ਬਣਾਈ ਹੋਈ ਆ, ਕੋਈ ਵੀ ਆਲਾ ਅਧਿਕਾਰੀ ਕੈਮਰੇ ਦੇ ਅੱਗੇ ਬੋਲਣ ਨੂੰ ਤਿਆਰ ਨਹੀਂ। ਹੁਣ ਦੇਖਣਾ ਇਹ ਹੋਏਗਾ ਕਿ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਚਲਾਈ ਆ, ਕੀ ਉਸ ਨੂੰ ਲੈ ਕੇ ਉਹ ਕਾਮਯਾਬ ਹੋਵੇਗੀ ਜਾਂ ਇਹ ਗ੍ਰਹਿਣ ਜਿਹੜਾ ਅੱਗੇ ਵਧੇਗਾ। ਕੀ ਮੁਲਜ਼ਮ ਨੂੰ ਪੁਲਿਸ ਕਦੋਂ ਪਕੜੇਗੀ, ਕਦੋਂ ਪੁਲਿਸ ਮੁਲਜ਼ਮ ਤੱਕ ਪਹੁੰਚੇਗੀ, ਇਹ ਆਉਣ ਵਾਲਾ ਸਮਾਂ ਦੇਖਣਾ ਹੋਏਗਾ। ਕੈਮਰਾਮੈਨ ਨਿਖਲ ਦੇ ਨਾਲ ਅਮਰਜੀਤ ਸਿੰਘ, Punjab Tak, Mansa.